ਦੇਖੋ, ਦੋ ਮਤਲਬ ਦੋ ਦੋ ਮਕਸਦ ਸੀ ਕਿ ਇੱਕ ਤਾਂ ਮੰਡੀਆਂ ਦੀ ਹਾਲਤ ਜਾਣ ਜਾਂਗੇ, ਹੁਣੇ ਮੰਡੀਆਂ ਜਾਵਾਂਗੇ, ਪੁੱਛਦੇ ਆ ਕਿਸਾਨਾਂ ਨੂੰ ਕਿਵੇਂ ਚੱਲ ਰਿਹਾ, ਆੜ੍ਹਤੀਆਂ ਨਾਲ ਗੱਲ ਕੀਤੀ ਆ, ਹੋਰ ਕਰਾਂਗੇ, ਉਹ ਸਮੱਸਿਆ ਜਾਣਾਂਗੇ। ਔਰ ਅਗਰ ਕੋਈ ਚੀਜ਼ ਕਿਤੇ ਫਸਦੀ ਆ, ਉਹ ਟੇਕਅਪ ਕਰਕੇ, ਕਿਉਂਕਿ ਇਸ ਲੈਵਲ 'ਤੇ ਤਾਂ ਇਹ ਸੂਬਾ ਸਰਕਾਰ ਦੀਆਂ ਹੀ ਡਿਊਟੀਆਂ ਨੇ ਕਿ ਇਹਦੀ ਲਿਫਟਿੰਗ ਕਰਨੀ ਆ, ਇਹਨੂੰ ਭੇਜਣਾ ਵਾ, ਪੇਮੈਂਟ ਕਰਨੀ ਆ, ਇਹ ਸਾਰੀਆਂ ਜ਼ਿੰਮੇਵਾਰੀਆਂ ਸੂਬਾ ਸਰਕਾਰ ਦੀਆਂ ਨੇ। ਜਿਹੜਾ ਜੇ ਕੋਈ ਕੇਂਦਰ ਦਾ ਵੀ ਮੁੱਦਾ ਮੈਨੂੰ ਦੱਸਣਗੇ ਤੇ ਮੈਂ ਉਹ ਵੀ ਹੱਲ ਕਰਾਊਂਗਾ ਔਰ ਬਿਲਕੁਲ ਗੱਲ ਕਰੂੰਗਾ। ਔਰ ਦੂਸਰੀ ਅਸੀਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਮੰਡੀ ਜਦੋਂ ਜਾਣਾ ਹੀ ਆ ਤੇ ਆੜ੍ਹਤੀਆਂ ਸਾਹਿਬਾਨ ਨਾਲ ਮੀਟਿੰਗ ਕਰੀਏ, ਮੁਨੀਮ ਸਾਹਿਬਾਨ ਨਾਲ ਮੀਟਿੰਗ ਕਰੀਏ, ਸਾਰੇ ਲੋਕਾਂ ਨਾਲ ਕਰਕੇ, ਔਰ ਜਿਹੜਾ ਮੇਰਾ ਕੰਪੇਨ ਆ, ਮੇਰਾ ਪ੍ਰਚਾਰ ਆ, ਚੋਣ ਪ੍ਰਚਾਰ ਆ, ਉਹਦਾ ਅੱਜ Khanna ਹਲਕੇ 'ਚ ਆਗਾਜ਼ ਵੀ ਕਰ ਦਈਏ। ਮੈਂ ਗੁਰਕੀਰਤ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਅੱਜ ਉਹ ਸ਼ੁਰੂਆਤ ਕਰਾ ਦੀ, ਔਰ ਸ਼ੀਲਾ ਜੀ ਦਾ ਤਾਂ ਅਸੀਂ ਦੇਣਾ ਹੀ ਨਹੀਂ ਦੇ ਸਕਦੇ, ਹਮੇਸ਼ਾ ਸ਼ੁਰੂਆਤ ਇੱਥੋਂ ਕਰਾਉਂਦੇ ਆ। ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਐਫ ਸੀ ਆਈ ਦਾ ਮੁੱਦਾ ਆੜ੍ਹਤੀਆਂ ਦਾ ਕਾਫੀ ਲੰਬੇ ਸਮੇਂ ਤੋਂ ਲਟਕਿਆ ਰਿਹਾ, ਤੁਸੀਂ ਇਸ ਮਹਿਕਮੇ 'ਚ ਵੀ ਰਹੇ ਹੋ ਜੀ, ਤੇ ਬਤੌਰ ਅਗਰ ਤੁਹਾਨੂੰ ਚੁਣ ਕੇ ਸੰਸਦ ਭੇਜਦੇ ਨੇ, ਫਿਰ ਕੀ ਐਫਰਟਸ ਕਰੋਗੇ?
ਅਸੀਂ ਬਿਲਕੁਲ ਕਰਾਂਗੇ, ਅਸੀਂ ਤਾਂ ਚਾਹੁੰਦੇ ਸਾਡੀ ਸਰਕਾਰ ਬਣਾ ਦਿਓ, ਇਹਨੂੰ ਜੜ੍ਹ ਤੋਂ ਹੀ ਖਤਮ ਕਰ ਦਿਆਂਗੇ ਜੀ।
ਇਹ ਜਿਹੜੀ ਮੌਜੂਦਾ ਸੈਂਟਰ ਸਰਕਾਰ ਹੈ, ਕਿਸਾਨਾਂ ਨੂੰ ਇਹ ਵਾਅਦੇ ਤੇ ਹੀ ਬਣੀ ਸੀ ਕਿ ਜੋ ਆਰਥਿਕ ਹਾਲਾਤ ਖੇਤੀ ਦੇ ਕਿਸਾਨ ਉਹਨਾਂ ਨੂੰ ਸੁਧਾਰਨ 'ਚ ਲੱਗੇ ਹੋਏ ਸੀ, ਮੰਗ ਕਰਦੇ ਸੀ, ਐਮਐਸਪੀ ਤੋਂ ਲੈ ਕੇ ਬੀਮਾ ਯੋਜਨਾ ਤੱਕ ਦੀਆਂ ਡਿਮਾਂਡਾਂ ਸੀ, ਇਹ ਉਹਨਾਂ ਦਾ ਭਰੋਸਾ ਦੇ ਕੇ ਹੀ ਬਣੇ ਸੀ। ਲੇਕਿਨ ਦੂਜੀ ਵਾਰੀ ਬਣਨ ਤੇ ਵੀ ਇਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਕੋਈ ਹਾਮੀ ਨਹੀਂ ਭਰੀ, ਬਲਕਿ ਰਾਜਨਾਥ ਨੇ ਦਿੱਲੀ ਤੋਂ ਕਿਸਾਨਾਂ ਦੇ ਜੰਤਰ ਮੰਤਰ ਧਰਨੇ ਦੇ ਬਣਨ ਤੋਂ ਪਹਿਲਾਂ ਖੁਦ ਆ ਕੇ ਇਹ ਰਿਕੁਐਸਟ ਕਰੀ ਸੀ ਕਿ ਸਾਨੂੰ ਵੋਟਾਂ ਪਾਓ, ਅਸੀਂ ਇਹ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਲੇਕਿਨ ਵਾਅਦੇ ਵਫਾ ਨਹੀਂ ਹੋਏ ਤੇ ਹੁਣ ਕਿਸਾਨ ਵਿਰੋਧ ਕਰੇਗਾ, ਵੋਟਾਂ ਪੈਣਗੀਆਂ ਕਿੱਥੋਂ, ਹੁਣ ਵੋਟਾਂ ਕਿੱਥੋਂ ਲੈ ਲੈਣਗੇ?
ਤੇ ਫਿਰ ਇਹਦਾ ਕਿਹੜੀ ਪਾਰਟੀ ਨੂੰ ਨੁਕਸਾਨ ਹੋ ਸਕਦਾ, ਕਿਹਨੂੰ ਫਾਇਦਾ ਹੋ ਸਕਦਾ?
ਭਾਜਪਾ ਨੂੰ ਤਾਂ ਬਿਲਕੁਲ ਵੋਟ ਹੀ ਨਹੀਂ ਜਾਏਗੀ, ਕੋਈ ਫਾਇਦਾ ਨਹੀਂ ਮਿਲਣਾ ਉਹਨੂੰ। ਉਹ ਜਿਸ ਤਰ੍ਹਾਂ ਲੋਕ ਭੱਜ ਭੱਜ ਜਾਂਦੇ ਆ ਭਾਜਪਾ 'ਚ, ਲੇਕਿਨ ਵੋਟਾਂ ਨਹੀਂ ਪੈਣਗੀਆਂ ਪੰਜਾਬ 'ਚ ਤਾਂ ਨਹੀਂ ਪੈਣਗੀਆਂ।
ਦੂਜੀ ਪਾਰਟੀਆਂ ਇਹਨੂੰ ਕੈਸ਼ ਕਰ ਸਕਦੀਆਂ ਨੇ?
ਦੂਸਰੇ ਕੈਸ਼ ਕਰ ਸਕਦੇ ਨੇ, ਲੇਕਿਨ ਉਹ ਬਣੀਆਂ ਉਹ ਵੀ ਐਮਐਸਪੀ ਦੇ ਭਰੋਸਾ ਦੇ ਕੇ ਸੀ। ਆ ਹੁਣ ਮੌਜੂਦਾ ਸਰਕਾਰ ਦਾ ਦੇਖ ਲਓ ਤੁਸੀਂ ਕੀ ਹਾਲ ਆ, ਇੱਕ ਪੰਜੀ ਨਹੀਂ ਪਾਈ, ਦੋ ਸਾਲ ਹੋ ਗਏ, ਇੱਕ ਪੰਜੀ ਵੀ। ਮੁਰਗੀ ਬੱਕਰੀ ਦਾ ਅਸੀਂ ਦੇ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਬਲਕਿ ਜਿੱਥੇ ਰੇਤਾ ਚੜਿਆ ਸੀ ਹੜ੍ਹ ਪੀੜਤਾਂ ਦਾ, ਤੁਸੀਂ ਹਾਲਾਤ ਦੇਖੋਗੇ, ਉਹ ਰੇਤੇ ਨੂੰ ਚੱਕਣ ਨਹੀਂ ਦੇ ਰਹੇ ਕਿਉਂਕਿ ਇਹਨਾਂ ਦੀਆਂ ਖੱਡਾਂ ਨਹੀਂ ਵਿਕਦੀਆਂ, ਫਿਰ ਇੰਨੇ ਬੁਰੇ ਹਾਲ ਨੇ।